ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਥੋਂ ਕਥਾ ਸ਼ੁਰੂ ਕਰਨ ਲੱਗੇ ਹਾਂ ਹੁਣ। ਗੋਂਦੇ ਦੀ ਮੌਤ। ਗੋਂਦਾ ਮਰਵਾਹਿਆਂ ਦਾ ਮੁਖੀ ਸੀ। ਇਹ ਸਰਕਾਰੀ ਨੌਕਰ ਸੀ। ਪਹਿਲਾਂ ਉਹ ਗੁਰੂ ਘਰ ਦਾ ਸ਼ਰਧਾਲੂ ਸੀ। ਪਿੱਛੋਂ ਤਪੇ ਬਾਂਦਰ ਨੇ ਉਸ ਨੂੰ ਚੁੱਕ ਚੁਕਾ ਕੇ ਗੁਰੂ ਜੀ ਦੇ ਵਿਰੁੱਧ ਕਰ ਦਿੱਤਾ। ਗੋਂਦੇ ਦਾ ਮੁਕੱਦਮਾ ਜਾਫ਼ਰ ਬੇਗ ਨੇ ਖਾਰਜ ਕਰ ਦਿੱਤਾ, ਪਰ ਮੂਰਖ ਨੇ ਫਿਰ ਵੀ ਸਮਝ ਨਹੀਂ ਕੀਤੀ। ਉਹ ਦਿੱਲੀ ਨੂੰ ਤੁਰ ਪਿਆ ਕਿ ਬਾਦਸ਼ਾਹ ਅਕਬਰ ਅੱਗੇ ਫਰਿਆਦ ਕਰੇਗਾ। ਐਸਾ ਮੂਰਖ ਬਾਰੇ ਭਾਈ ਗੁਰਦਾਸ ਜੀ ਲਿਖ ਲਿਖ ਗਏ ਹਨ। ਰਤਨ ਮਣੀ ਗਲ ਬਾਂਦਰੇ, ਕਿਹੋ ਕੀਮਤ ਨ ਜਾਣੇ। ਕੜਛੀ ਸੌ ਨ ਸੰਭਲੇ, ਭੋਜਨ ਰਸ ਖਾਣੇ। ਡੱਡੂ ਚਿੱਕੜ ਬਾਸ ਹੈ, ਕਵਲੇ ਨਾ ਸਮਾਣੇ। ਨਾਵ ਕਥੂਰੀ ਮਿਰਗ ਦੇ, ਫਿਰਦਾ ਰਿਹਾਣੇ। ਗੁੱਜਰ ਗੋਰਸ ਵੇਚ ਕੇ ਖੱਲ ਸੂੜੀ ਆਣੇ। ਬੇਗਮ ਮੱਲੂ ਘੁੱਥਿਆ, ਦੁੱਖ ਸਹੇ ਜ਼ਮਾਣੇ। ਇਸ ਦਾ ਭਾਵ ਬਾਂਦਰ ਦੇ ਗਲ ਰਤਨ ਦੇ ਲਾਲ ਪਾ ਦੇਈਏ ਤਾਂ ਉਹ ਰਤਨ ਲਾਲ ਦੀ ਕਦਰ ਨਹੀਂ ਕਰਦਾ। ਤੌੜੀ ਵਿੱਚ ਫਿਰਦੀ ਹੋਈ ਕੜਛੀ ਸਬਜ਼ੀ ਦਾ ਸਵਾਦ ਨਹੀਂ ਪਾ ਸਕਦੀ। ਡੱਡੂ ਚਿੱਕੜ ਵੱਲ ਵਧਦਾ ਹੈ, ਪਰ ਕਮਲ ਦੀ ਸਾਰ ਨਹੀਂ ਜਾਣਦਾ। ਹਿਰਨ ਦੀ ਧੁੰਨੀ ਵਿੱਚ ਕਸਤੂਰੀ ਹੁੰਦੀ ਹੈ, ਉਹ ਕਸਤੂਰੀ ਜੰਗਲ ਵਿੱਚ ਲੱਭਦਾ ਫਿਰਦਾ ਹੈ। ਗੁੱਜਰ ਦੁੱਧ ਵੇਚ ਕੇ ਸੂੜੀ ਤੇ ਖੱਲ ਖਰੀਦ ਲਿਆਉਂਦਾ ਹੈ। ਮੂਰਖ ਭੁੱਲਾ ਹੋਇਆ ਹੁੰਦਾ ਹੈ, ਦੁੱਖ ਝੱਲਦਾ ਫਿਰਦਾ ਹੈ। ਗੋਂਦੇ ਨੂੰ ਸੱਚੇ ਸਤਿਗੁਰ ਮਿਲ ਗਏ ਸਨ, ਜਿਨ੍ਹਾਂ ਸਤਿਗੁਰੂ ਪਾਸੋਂ ਪ੍ਰੇਮ ਦੀ ਭਗਤੀ ਨਾਲ ਰਿੱਧੀਆਂ ਸਿੱਧੀਆਂ ਹਾਸਲ ਕਰ ਸਕਦਾ ਸੀ। ਪਰ ਉਹ ਮੂਰਖ ਸਤਿਗੁਰੂ ਜੀ ਨੂੰ ਸਮਝ ਨਾ ਸਕਿਆ, ਉਲਟਾ ਦੁਸ਼ਮਣੀ ਕਰਕੇ ਆਪਣੇ ਆਪ ਦਾ ਨਾਸ ਕਰਨ ਲੱਗਾ। ਗੁਰੂ ਘਰ ਦੀ ਨਿੰਦਿਆ ਉਸ ਨੂੰ ਤਬਾਹ ਕਰ ਗਈ, ਜਿਵੇਂ ਲਿਖਿਆ ਹੈ। ਨਿੰਦਾ ਕਰ ਹਰਨਾਕਸ਼ੇ, ਵੇਖੋ ਹਲ ਵੱਟੇ। ਲੰਕਾ ਲੁਟਾਈ ਰਾਵਣੇ, ਮਸਤਕ ਦਸ ਕੱਟੇ। ਕੰਸ ਗਿਆ ਸਣ ਲਸ਼ਕਰ, ਸਭ ਦੈਤ ਸਪੱਟੇ। ਬੰਸ ਗਵਾਇਆ ਕੈਰਮਾ, ਖੂਹਣ ਲੱਖ ਫੱਟੇ। ਦੰਭ ਬਕਤਰ ਸਸਪਾਲ ਸਸਪਾਲ ਦੇ ਦੰਦ ਹੋਏ ਖੱਟੇ। ਨਿੰਦਾ ਕੋਈ ਨ ਸੁਝਿਓ, ਇਉ ਏਵ ਭਕੱਟੇ।
ਦੁਰਵਾਸੇ ਨੇ ਸਰਾਪ ਦੇ ਯਾਦਵ ਸਭ ਟੱਟੇ। ਇਸ ਪੌੜੀ ਵਿੱਚ ਦੱਸੋ ਹਰਨਾਕਸ਼, ਰਾਵਣ, ਕੰਸ, ਕੌਰਵਾਂ, ਸਸਪਾਲ ਤੇ ਯਾਦਵਾਂ ਨੇ ਪਰਮਾਤਮਾ ਗੁਰੂਆਂ ਦੀ ਨਿੰਦਿਆ ਕਰਕੇ ਗੋਂਦੇ ਗੋਂਦੇ ਦਾ ਆਪਣੀ ਮੌਤ ਨੂੰ ਆਪ ਖਰੀਦ ਰਿਹਾ ਸੀ। ਉਸ ਨੇ ਦਿੱਲੀ ਪਹੁੰਚ ਕੇ ਕਾਲੇ ਲੀੜੇ ਪਾਏ। ਉਸ ਵੇਲੇ ਰਿਵਾਜ ਹੁੰਦਾ ਸੀ ਕਿ ਜਿਸ ਨੇ ਬਾਦਸ਼ਾਹ ਅੱਗੇ ਫਰਿਆਦ ਕਰਨੀ ਹੋਵੇ, ਉਹ ਕਾਲੇ ਲੀੜੇ ਪਾ ਕੇ ਬਾਦਸ਼ਾਹ ਦੀ ਸਵਾਰੀ ਅੱਗੇ ਹੋ ਜਾਂਦਾ ਹੈ। ਬਾਦਸ਼ਾਹ ਉਸ ਨੂੰ ਪੁੱਛਦਾ ਸੀ ਕਿ ਮਾਮਲਾ ਕੀ ਹੈ, ਤਾਂ ਉਹ ਆਪਣੀ ਫਰਿਆਦ ਦੱਸਦਾ ਸੀ। ਬਾਦਸ਼ਾਹ ਅਕਬਰ ਕਿਲ੍ਹੇ ਵਿੱਚੋਂ ਨਿਕਲਿਆ, ਗੋਂਦਾ ਫਰਿਆਦੀਆਂ ਵਿੱਚ ਖਲੋ ਗਿਆ ਤੇ ਉਸ ਨੇ ਫਰਿਆਦ ਕੀਤੀ। ਜਦੋਂ ਉਹ ਸਾਰੀ ਫਰਿਆਦ ਕਰ ਚੁੱਕਾ ਤਾਂ ਅਕਬਰ ਨੇ ਆਪਣੇ ਵਜ਼ੀਰ ਅਬੁਲ ਫਜ਼ਲ ਕੋਲੋਂ ਸਲਾਹ ਲਈ। ਅਬੁਲ ਫਜ਼ਲ ਨੇ ਕਿਹਾ, ਬਾਦਸ਼ਾਹ ਸਲਾਮਤ, ਗੁਰੂ ਅਮਰਦਾਸ ਜੀ ਗੁਰੂ ਵਲੀ ਬਾਬਾ ਨਾਨਕ ਜੀ ਦੀ ਗੱਦੀ ਉੱਤੇ ਤੀਸਰੇ ਗੁਰੂ ਹਨ। ਬਾਬਾ ਨਾਨਕ ਜੀ ਬੜੇ ਕਰਨੀ ਵਾਲੇ ਹੋਏ ਹਨ। ਉਹਨਾਂ ਸਾਰੇ ਭਾਰਤ ਤੇ ਅਰਬ ਦਾ ਦੌਰਾ ਕੀਤਾ ਸੀ, ਪਰ ਆਪ ਦੇ ਬਜ਼ੁਰਗ ਬਾਬਰ ਉੱਤੇ ਵੀ ਬਾਬਾ ਨਾਨਕ ਜੀ ਦੀ ਮਿਹਰ ਸੀ। ਇਹ ਫਰਿਆਦ ਝੂਠੀ ਹੈ। ਬਾਦਸ਼ਾਹ ਨੇ ਗੋਂਦੇ ਦੀ ਫਰਿਆਦ ਨਾ ਸੁਣੀ। ਗੋਂਦਾ ਸ਼ਰਮਿੰਦਾ ਹੋ ਕੇ ਵਾਪਸ ਮੁੜ ਆਇਆ। ਸ਼ਰਮ ਦਾ ਮਾਰਿਆ ਪਿੰਡ ਵਿੱਚ ਨਹੀਂ ਵੜਿਆ, ਖੂਹ ਉੱਤੇ ਹੀ ਡੇਰਾ ਲਾ ਕੇ ਬੈਠਾ। ਜਦੋਂ ਘਰਦਿਆਂ ਆਖਿਆ ਆਖ ਵੇਖ ਕੇ ਘਰ ਲਿਆਂਦਾ ਤਾਂ ਬਿਮਾਰ ਹੋ ਗਿਆ। ਸ਼ਰਮ ਉਦਾਸੀ ਢਿੱਡ ਪੀੜ ਨਾਲ ਬਿਲਕ ਬਿਲਕ ਕੇ ਅੱਠਵਾਂ ਅੱਠਵਾਂ ਦਿਨ ਮਰ ਗਿਆ ਅੱਠਵੇਂ ਦਿਨ ਮਰ ਗਿਆ। ਕੰਸ ਵਾਂਗ ਉਹਦਾ ਹੰਕਾਰ ਤੇ ਕੀਤੀ ਗੁਰੂ ਘਰ ਦੀ ਨਿੰਦਾ ਨੇ ਢਿੱਡ ਪੀੜ ਬਣਾ ਕੇ ਉਸ ਨੂੰ ਨਰਕਾਂ ਵੱਲ ਤੋਰਿਆ। ਸੰਸਾਰ ਵਿੱਚ ਕਿਸੇ ਬਜ਼ੁਰਗ ਮਹਾਤਮਾ ਦੇ ਗੁਰੂ ਪੀਰ ਦੀ ਨਿੰਦਾ ਨਹੀਂ ਕਰਨੀ ਚਾਹੀਦੀ। ਤਪੇ ਨੂੰ ਪਾਪ ਦਾ ਫਲ। ਮਹਾਂਦਾਨੀ ਗੁਰੂ ਅਮਰਦਾਸ ਜੀ ਹਰ ਸਾਲ ਮਲ ਮਾਲ ਪੂੜਿਆਂ ਦਾ ਜੱਗ ਕਰਿਆ ਕਰਦੇ ਸਨ। ਗੁਰੂ ਜੀ ਨੇ ਉਹ ਜੱਗ ਕੀਤਾ। ਤਪੇ ਤੇ ਹੋਰ ਮਰਵਾਹਿਆਂ ਨੂੰ ਪਰਖਣ ਵਾਸਤੇ ਸੱਦਿਆ। ਕਹਿੰਦੇ ਸਨ ਕਿ ਉਹ ਗੁਰੂ ਉਹ ਗੁਰੂ ਕੇ ਲੰਗਰ ਵਿੱਚ ਬੈਠ ਕੇ ਕਦੀ ਕੁਝ ਨਹੀਂ ਖਾਣਗੇ। ਗੁਰੂ ਜੀ ਇੱਕ ਇੱਕ ਵਧੀਕੀ ਕੀਮਤ ਪੰਜ ਰੁਪਏ ਦਕਸ਼ਨਾ ਦੇਣ ਦਾ ਐਲਾਨ ਕੀਤਾ। ਇਸ ਐਲਾਨ ਨੂੰ ਸੁਣ ਕੇ ਕਈਆਂ ਦੇ ਮੂੰਹੋਂ ਪਾਣੀ ਭਰ ਆਇਆ।
ਪਰ ਆਮ ਨੂੰ ਖੁੱਲ੍ਹ ਨਹੀਂ ਸੀ। ਜਿਨ੍ਹਾਂ ਨੂੰ ਪਹਿਲਾਂ ਆਖਿਆ ਗਿਆ ਸੀ, ਉਹਨਾਂ ਨੇ ਹੀ ਜੱਗ ਵਿੱਚ ਸ਼ਾਮਲ ਹੋਣਾ ਸੀ। ਗੁਰੂ ਜੀ ਨੇ ਤਪੇ ਨੂੰ ਵੀ ਨਿਉਂਦਾ ਭੇਜਿਆ, ਪਰ ਉਸ ਨੇ ਮਰਵਾਹਿਆਂ ਤੋਂ ਡਰਦਿਆਂ ਮਾਰਿਆਂ ਨੇ ਨਿਉਂਦਾ ਪ੍ਰਵਾਨ ਨਾ ਕੀਤਾ। ਜਿਸ ਸਮੇਂ ਨੇ ਉੱਤੇ ਤੇ ਸੱਦੇ ਹੋਏ ਸਾਰੇ ਮਹਾਂਪੁਰਸ਼, ਸਾਧੂ ਫ਼ਕੀਰ ਜੱਗ ਵਿੱਚ ਆ ਬੈਠੇ ਤਾਂ ਹਾਤੇ ਦਾ ਬੂਹਾ ਬੰਦ ਕੀਤਾ ਗਿਆ। ਤਪਾ ਬੜੀ ਬੜਾ ਲਾਲਚੀ ਸੀ। ਉਹ ਵਧੀਕੀ ਹਾਸਲ ਕਰਨਾ ਚਾਹੁੰਦਾ ਸੀ। ਉਸਨੇ ਜੱਗ ਹਾਤੇ ਦੇ ਬੂਹੇ ਰਾਹੀਂ ਤਾਂ ਆਪਣੇ ਪੁੱਤਰ ਨੂੰ ਨਾ ਭੇਜਿਆ, ਪਰ ਕੰਧ ਉੱਤੋਂ ਦੀ ਟਪਾ ਕੇ ਅੰਦਰ ਭੇਜ ਦਿੱਤਾ। ਜਦੋਂ ਉਹਦਾ ਪੁੱਤਰ ਕੰਧ ਟੱਪਣ ਲੱਗਾ, ਅਗਲੇ ਪਾਸੇ ਜਾ ਡਿੱਗਾ। ਡਿੱਗਦੇ ਦੀ ਲੱਤ ਟੁੱਟ ਗਈ। ਇਹ ਕੌਤਕ ਨੂੰ ਦੇਖ ਕੇ ਜਿੰਨੇ ਸੱਜਣ ਜੱਗ ਵਿੱਚ ਬਿਰਾਜਮਾਨ ਸਨ, ਸਾਰੇ ਖਿੜਖਿੜਾ ਕੇ ਹੱਸ ਪਏ। ਤਪੇ ਦਾ ਪੁੱਤਰ ਹੈਰਾਨ, ਸ਼ਰਮਿੰਦਾ ਤੇ ਦੁਖੀ ਹੋਇਆ। ਆਖ਼ਰ ਉਸ ਨੂੰ ਪੰਗਤ ਵਿੱਚ ਬਿਠਾ ਲਿਆ ਗਿਆ। ਐਸੇ ਮੂਰਖਾਂ ਬਾਰੇ ਸਤਿਗੁਰੂ ਜੀ ਨੇ ਆਪ ਫਰਮਾਇਆ ਹੈ। ਮਨਮੁਖ ਅਗਿਆਨ ਦੁਰਮਤਿ ਹੰਕਾਰੀ, ਅੰਤਰ ਕ੍ਰੋਧ ਜੂਏ ਮਤਹਾਰੀ। ਕੂੜੂ ਕੁਸਤ ਉਹ ਪਾਪ ਕਮਾਵੇ, ਕਿਆ ਉਹ ਸੁਣੇ ਕਿਆ ਆਖ ਸੁਣਾਵੇ। ਅੰਨ੍ਹਾ ਬੋਲਾ ਖੁਦ ਓਝੜ ਪਾਏ, ਮਨਮੁਖ ਅੰਧਾ ਆਵੇ ਜਾਏ। ਬਿਨ ਸਤਿਗੁਰ ਭੇਟੇ ਥਾਇ ਨ ਪਾਏ, ਨਾਨਕ ਪੂਰਬ ਲਿਖਿਆ ਕਮਾਏ। ਤਿਸ ਦਾ ਅਰਥ, ਮਨ ਖੋਟੀ ਬੁੱਧੀ ਵਾਲਾ ਹੰਕਾਰੀ ਬਹੁਤ ਹੁੰਦਾ ਹੈ। ਉਸ ਦੀ ਅਕਲ ਮਾਰੀ ਹੋਈ ਹੁੰਦੀ ਹੈ, ਕਿਉਂਕਿ ਕ੍ਰੋਧ, ਵਿਸ਼ੇ ਵਿਕਾਰਾਂ, ਲਾਲਚ ਤੇ ਜੂਏ ਵਿੱਚ ਜੀਵਨ ਬਰਬਾਦ ਕੀਤਾ ਹੋਇਆ ਹੁੰਦਾ ਹੈ। ਉਹ ਲਾਲਚ ਬਦਲੇ ਝੂਠ ਬੋਲਦਾ, ਪਾਪ ਕਰਦਾ ਤੇ ਉਹ ਨਾ ਵਾਹਿਗੁਰੂ ਦਾ ਨਾਮ ਸੁਣਦਾ ਹੈ ਤੇ ਨਾ ਲੋਕਾਂ ਦੀ ਸੰਗਤ ਵਿੱਚ ਬੈਠਦਾ ਹੈ। ਅੰਨ੍ਹਾ ਤੇ ਬੋਲਾ ਹੁੰਦਾ ਹੈ। ਉਹ ਕੁਰਾਹੇ ਤੁਰਦਾ ਹੋਇਆ ਅੰਨ੍ਹਾ ਹੀ ਜੰਮਦਾ, ਅੰਨ੍ਹਾ ਹੀ ਮਰ ਜਾਂਦਾ ਹੈ। ਭਾਵ ਜ਼ਮੀਨ ਭੰਗ ਦੇ ਅਖਾੜੇ ਗਵਾ ਲੈਂਦਾ ਹੈ। ਪੂਰਬਲੇ ਜਨਮਾਂ ਦੀ ਖੇਡ ਹੈ। ਅਗਿਆਨਤਾ ਵਿੱਚ ਦੁੱਖ ਉਠਾਉਂਦਾ ਹੈ। ਮਰਵਾਹੇ ਖੱਤਰੀਆਂ ਨੇ ਸੇਖਾਂ ਨੂੰ ਸਜ਼ਾ। ਪਾਰਬ੍ਰਹਮ ਪਰਮੇਸ਼ਰ ਦਾ ਇਹ ਅਟੱਲ ਨਿਯਮ ਹੈ ਕਿ ਉਹ ਜਦੋਂ ਕਿਸੇ ਪਾਪੀ, ਚੋਰ, ਡਾਕੂ, ਖੂਨੀ ਜਾਂ ਦੁਰਾਚਾਰੀ ਨੂੰ ਸਜ਼ਾ ਦਿੰਦਾ ਹੈ ਤਾਂ ਕਿਸੇ ਬਹਾਨੇ ਸਜ਼ਾ ਦਿੰਦਾ ਹੈ। ਮਨੁੱਖ, ਪਸ਼ੂ, ਪੰਛੀ ਤੇ ਕੀੜੇ ਮਕੌੜਿਆਂ ਨੂੰ ਪਰਮਾਤਮਾ ਜਨਮ ਦਿੰਦਾ ਹੈ।
ਪਰਮਾਤਮਾ ਹੀ ਮਾਰਦਾ ਹੈ, ਪਰ ਬਹਾਨਾ ਖੂਨ, ਬਿਮਾਰੀ ਜਾਂ ਸੱਪ ਸ਼ੇਰ ਦਾ ਬਣਾ ਲੈਂਦਾ ਹੈ। ਕਦਾ ਇਹ ਨਹੀਂ ਅਖਵਾਉਂਦਾ ਕਿ ਪਰਮਾਤਮਾ ਨੇ ਮਾਰਿਆ ਹੈ। ਬਸ ਇਹੋ ਆਖੀਦਾ ਹੈ, ਉਹ ਤਾਪ ਨਾਲ ਮਰ ਗਿਆ, ਕਿਸੇ ਨੇ ਕਿਸੇ ਦਾ ਖੂਨ ਕਰ ਦਿੱਤਾ, ਕਿਸੇ ਨੂੰ ਸੱਪ ਲੜ ਗਿਆ ਤੇ ਕਿਸੇ ਨੂੰ ਸ਼ੇਰ ਖਾ ਗਿਆ। ਜਿਹੜੇ ਪਾਪੀ ਨਿਰਵੈਰਾਂ ਨਾਲ ਵੈਰ ਕਰਦੇ ਹਨ, ਉਹਨਾਂ ਨੂੰ ਪਰਮੇਸ਼ਰ ਸਜ਼ਾ ਦਿੰਦਾ ਹੈ, ਪਰ ਕਿਸੇ ਬਹਾਨੇ ਨਾਲ। ਸਤਿਗੁਰੂ ਪੁਰਖ ਨਿਰਵੈਰ ਹੈ। ਇਹ ਬਚਨ ਸ੍ਰੀ ਗੁਰੂ ਅਮਰਦਾਸ ਜੀ ਦਾ ਹੈ। ਗੁਰੂ ਜੀ ਸੱਚਮੁੱਚ ਨਿਰਵੈਰ ਸਨ। ਉਹ ਕਿਸੇ ਨਾਲ ਵੈਰ ਨਹੀਂ ਰੱਖਦੇ ਸੀ। ਪਰ ਮੂਰਖ ਮਰਵਾਹੇ ਤੇ ਸ਼ੇਖ ਮੁਕੱਦਮੇ ਹਾਰਨ 'ਤੇ ਵੀ ਵੈਰ ਨਹੀਂ ਗਵਾਉਂਦੇ ਸਨ। ਉਹ ਗੁਰਸਿੱਖਾਂ ਨਾਲ ਝਗੜਾ ਰੱਖਦੇ, ਗੁਰੂ ਜੀ ਦੀ ਨਿੰਦਾ ਵੀ ਕਰਦੇ ਰਹਿੰਦੇ, ਪਰ ਗੁਰੂ ਜੀ ਹਰ ਗੁਰਸਿੱਖ ਨੂੰ ਇਹੋ ਉਪਦੇਸ਼ ਦਿੰਦੇ ਕਿ ਸ਼ਾਂਤੀ ਰੱਖੋ। ਬੜੀਆਂ ਨੂੰ ਮਾੜਿਆਂ ਨੂੰ ਸਿੱਖਿਆ ਪਰਮਾਤਮਾ ਦੇਵੇਗਾ। ਮੂਰਖ ਮੂਰਖਤਾ ਕਰਨ ਲੱਗਾ ਥਾਂ ਥਾਂ ਨਹੀਂ ਵੇਖਦਾ, ਉਹ ਭੁਲੇਖਾ ਹੀ ਉਹਦੀ ਮੌਤ ਦਾ ਕਾਰਨ ਬਣਦਾ ਹੈ। ਮਰਵਾਹੇ ਖੱਤਰੀਆਂ ਤੇ ਸ਼ੇਖਾਂ ਦੇ ਮੁੰਡੇ ਬਹੁਤ ਵਿਗੜੇ ਹੋਏ ਸਨ। ਉਹ ਗੁਰੂ ਜੀ ਦੇ ਸਿੱਖਾਂ ਨਾਲ ਲੜਨ ਸਿੱਖੇ ਸੀ। ਇੱਕ ਦਿਨ ਸਬੱਬ ਨਾਲ ਬੈਰਾਗੀਆਂ ਦੀ ਇੱਕ ਵੱਡੀ ਮੰਡਲੀ ਸ੍ਰੀ ਗੋਇੰਦਵਾਲ ਆ ਉਤਰੀ। ਉਹਨਾਂ ਕੋਲ ਹਥਿਆਰ, ਘੋੜੇ, ਹਾਥੀ ਤੇ ਊਠ ਸਨ। ਗੁਰੂ ਜੀ ਗੁਰੂ ਜੀ ਮਹਾਰਾਜ ਨੇ ਸਾਧੂ ਸਮਝ ਕੇ ਬੈਰਾਗੀਆਂ ਨੂੰ ਭੋਜਨ ਵਾਸਤੇ ਸੱਦਾ ਦਿੱਤਾ। ਉਹ ਭੋਜਨ ਤਿਆਰ ਕਰਨ ਵਾਸਤੇ ਖੂਹਾਂ ਉੱਤੋਂ ਪਾਣੀ ਲੈਣ ਗਏ। ਮਰਵਾਹੇ ਖੱਤਰੀਆਂ ਦੇ ਮੁੰਡਿਆਂ ਨੇ ਉਹਨਾਂ ਦੇ ਘੜੇ ਭੰਨ ਦਿੱਤੇ ਦਿੱਤੇ। ਕੁਝ ਮੁੰਡਿਆਂ ਨੇ ਬੈਰਾਗੀਆਂ ਦੇ ਡੇਰੇ ਗਲੇਲੇ ਮਾਰੇ। ਇੱਕ ਗਲੇਲਾ ਬੈਰਾਗੀ ਦੇ ਬੈਰਾਗੀਆਂ ਦੇ ਮਹੰਤ ਦੀ ਅੱਖ ਵਿੱਚ ਜਾ ਵੱਜਾ, ਉਹਦੀ ਅੱਖ ਨਿਕਲ ਗਈ। ਬੈਰਾਗੀ ਕ੍ਰੋਧ ਨਾਲ ਲੋਹੇ ਲਾਖੇ ਹੋ ਕੁੱਦ ਪਏ। ਉਹਨਾਂ ਨੇ ਤਲਵਾਰਾਂ ਤੇ ਕੁਹਾੜੀਆਂ ਕਾਲੀਆਂ ਨਾਲ ਮਰਵਾਹਿਆਂ ਦੇ ਮੁੰਡੇ ਮਾਰਨੇ ਸ਼ੁਰੂ ਕਰ ਦਿੱਤੇ। ਚੋਖੇ ਲੜਕੇ ਮਾਰ ਦਿੱਤੇ, ਘਰ ਲੁੱਟੇ। ਗੁਰੂ ਸਾਹਿਬ ਜੀ ਨੂੰ ਫੇਰ ਤਰਸ ਆ ਗਿਆ। ਉਹਨਾਂ ਦਇਆ ਕੀਤੀ, ਬੈਰਾਗੀਆਂ ਨੂੰ ਸਮਝਾ ਕੇ ਠੰਡਿਆਂ ਕੀਤਾ, ਖੂਨ ਖਰਾਬਾ ਰੋਕਿਆ, ਨਹੀਂ ਤਾਂ ਬੈਰਾਗੀਆਂ ਨੇ ਮਰਵਾਹਿਆਂ ਦਾ ਕੋਈ ਬੱਚਾ ਨਹੀਂ ਸੀ ਰਹਿਣ ਦੇਣਾ।
ਫੇਰ ਮਾਰ ਕੁਟਾਈ ਦਾ ਮਰਵਾਹਿਆਂ ਨੂੰ ਚੇਤਾ ਨਹੀਂ ਸੀ ਭੁੱਲਿਆ ਕਿ ਪਰਮਾਤਮਾ ਨੇ ਉਹਨਾਂ ਪਾਪੀਆਂ ਨੂੰ ਸਜ਼ਾ ਦੇਣ ਦਾ ਇੱਕ ਹੋਰ ਕੌਤਕ ਰਚ ਦਿੱਤਾ। ਸਰਕਾਰੀ ਫੌਜ ਦੇ ਇੱਕ ਦਸਤੇ ਨੇ ਗੋਇੰਦਵਾਲ ਪੜਾਅ ਕੀਤਾ। ਸਬੱਬ ਨਾਲ ਅੰਨ੍ਹੀ ਹਨੇਰੀ ਆ ਗਈ। ਉਸ ਹਨੇਰੀ ਵਿੱਚ ਫੌਜ ਦੇ ਤੰਬੂ ਉੱਡ ਗਏ। ਖੱਚਰਾਂ ਖੁੱਲ੍ਹ ਕੇ ਗਵਾਚ ਗਈਆਂ। ਜਦੋਂ ਹਨੇਰੀ ਲੰਘ ਗਈ ਤਾਂ ਫੌਜੀ ਖੱਚਰਾਂ ਲੱਭਣ ਲੱਗੇ। ਕੁਝ ਖੱਚਰਾਂ ਉਹਨਾਂ ਨੂੰ ਨਾ ਲੱਭੀਆਂ। ਮਰਵਾਹੇ ਪੰਚਾਂ ਨੂੰ ਪੁੱਛਿਆ ਕਿ ਕਿਸੇ ਘਰ ਕੋਈ ਖੱਚਰ ਹੈ ਤਾਂ ਵਾਪਸ ਦੇਵੋ। ਸਭ ਨੇ ਕੰਨਾਂ ਉੱਤੇ ਹੱਥ ਰੱਖੇ ਕਿ ਉਹਨਾਂ ਦੇ ਘਰਾਂ ਵਿੱਚ ਕੋਈ ਖੱਚਰ ਨਹੀਂ। ਪਰ ਜਦੋਂ ਤਲਾਸ਼ੀ ਹੋਈ ਤਾਂ ਖੱਚਰਾਂ ਅੰਦਰੋਂ ਨਿਕਲ ਆਈਆਂ। ਫੌਜਦਾਰ ਨੂੰ ਬਹੁਤ ਗੁੱਸਾ ਆਇਆ। ਉਸ ਨੇ ਹੁਕਮ ਦਿੱਤਾ, ਮਰਵਾਹੇ ਚੋਰਾਂ ਨੂੰ ਤਬਾਹ ਕਰੋ, ਮਾਰੋ, ਸਾੜੋ ਤੇ ਪਿੰਡੋਂ ਕੱਢ ਦਿਓ। ਗੁਰੂ ਅਮਰਦਾਸ ਜੀ ਦੀ ਧਰਮਸ਼ਾਲਾ ਛੱਡ ਕੇ ਅਤੇ ਧਰਮਸ਼ਾਲਾ ਵਿੱਚ ਬੈਠੇ ਸਿੱਖਾਂ ਤੋਂ ਬਿਨਾਂ ਮੁਗਲ ਫੌਜ ਨੇ ਗੋਇੰਦਵਾਲ ਨੂੰ ਤਬਾਹ ਕਰਨਾ ਸ਼ੁਰੂ ਕਰ ਦਿੱਤਾ। ਮਰਵਾਹੇ ਲੁੱਟੇ, ਕੁੱਟੇ ਤੇ ਕਈ ਜਾਨੋਂ ਮਾਰ ਦਿੱਤੇ। ਸਭ ਨੂੰ ਹੁਕਮ ਦਿੱਤਾ ਕਿ ਗੋਇੰਦਵਾਲ ਛੱਡ ਜਾਵੋ। ਜਾਨਾਂ ਬਚਾਉਣ ਦੇ ਮਾਰਿਆਂ ਨੇ ਗੋਇੰਦਵਾਲ ਛੱਡਣਾ ਮਨਜ਼ੂਰ ਕਰ ਲਿਆ। ਸਿੱਖ ਜਲਾਲਾਬਾਦ ਨੂੰ ਨੱਸ ਗਏ ਤੇ ਮਰਵਾਹੇ ਖੱਤਰੀ ਫਤਿਹਾਬਾਦ ਤੇ ਘਰਾਣੀ ਘਰਾਣੀ ਘਰੋਟੀ ਜਾ ਵਸੇ। ਗੋਇੰਦਵਾਲ ਵਿੱਚ ਸਦਾ ਵਾਸਤੇ ਅਮਨ ਹੋ ਗਿਆ। ਮਰਵਾਹਿਆਂ ਦੀ ਮੂਰਖਤਾ ਦੇ ਕਾਰਨ ਅਜੇ ਵੀ ਗੁਰਦੁਆਰੇ ਨਾਲ ਸੰਬੰਧਿਤ ਸ਼ਹਿਰ ਵਸਦਾ ਹੈ, ਬਾਕੀ ਦਾ ਉਜਾੜਿਆ ਉਜਾੜਿਆ ਹੀ ਰਹਿੰਦਾ ਹੈ। ਸ਼ਹਿਰ ਵਿੱਚੋਂ ਦਿਨੇ ਡਰ ਆਉਂਦਾ ਹੈ। ਬਾਉਲੀ ਇੱਕ ਵੱਡਾ ਤੀਰਥ ਹੈ। ਹਿੰਦੁਸਤਾਨ ਦਾ ਮੈਦਾਨੀ ਹਿੱਸਾ ਗਰਮ ਹੈ। ਗਰਮੀਆਂ ਦੇ ਦਿਨਾਂ ਵਿੱਚ ਬਹੁਤ ਗਰਮੀ ਪੈਂਦੀ ਹੈ। ਹਿੰਦੁਸਤਾਨੀ ਪ੍ਰਾਚੀਨ ਸਮੇਂ ਤੋਂ ਗਰਮੀ ਤੋਂ ਬਚਣ ਦੇ ਕਈ ਢੰਗ ਸੋਚਦੇ ਰਹੇ ਹਨ। ਬਾਉਲੀ ਦੀ ਵੀ ਗਰਮੀ ਤੋਂ ਬਚਾਉਣ ਦਾ ਇੱਕ ਵਸੀਲਾ ਸੀ। ਬਾਉਲੀ ਹੁੰਦੀ ਹੈ ਖੂਹ ਨੂੰ ਪੌੜੀਆਂ ਲਾਉਣੀਆਂ। ਖੂਹ ਉੱਤੇ ਹਲਟ ਹੀ ਚੱਲਦਾ ਰਹੇ ਤੇ ਇੱਕ ਪਾਸੇ ਤੋਂ ਖੁੱਲ੍ਹੀਆਂ ਪੌੜੀਆਂ ਵੀ ਪਾਣੀ ਹਾਰਡ ਝੱਲਦੀਆਂ ਜਾਣ। ਉਹ ਪੌੜੀਆਂ ਪੱਕੀਆਂ ਬਣਾਈਆਂ ਜਾਂਦੀਆਂ ਤੇ ਉੱਪਰ ਛੱਤ ਹੁੰਦੀ ਹੈ। ਵਿਚਾਲੇ ਤਹਿਖਾਨੇ ਹੁੰਦੇ ਹਨ, ਜਿਨ੍ਹਾਂ ਤਹਿਖਾਨਿਆਂ ਨੂੰ ਸਰਦਖਾਨਿਆਂ ਦੀ ਵਰਤਿਆ ਜਾਂਦਾ ਹੈ। ਗਰਮੀ ਦੇ ਦਿਨਾਂ ਵਿੱਚ ਉਹ ਸਰਦਖਾਨੇ ਬਹੁਤ ਠੰਡੇ ਰਹਿੰਦੇ ਹਨ। ਐਸੀ ਸੁੰਦਰ ਬਾਉਲੀ ਦੀਆਂ ਚੰਗੀਆਂ ਨਿਸ਼ਾਨੀਆਂ ਆਨੰਦਗੜ੍ਹ, ਅਨੰਦਪੁਰ ਦੀ ਬਾਉਲੀ ਤੇ ਸਰਹੰਦ ਦੇ ਉਜਾੜੇ ਮੁਗਲ ਬਾਗ ਦੀਆਂ ਦੋ ਬਾਉਲੀਆਂ ਹਨ। ਪੰਜਾਬ ਵਿੱਚ ਸਭ ਤੋਂ ਸੁੰਦਰ ਗੋਇੰਦਵਾਲ ਦੀ ਹੈ, ਜੋ ਮਿਹਰਾਂ ਦੇ ਦਾਤੇ ਨਿਥਾਵਿਆਂ ਦੇ ਥਾਂ ਸ੍ਰੀ ਗੁਰੂ ਅਮਰਦਾਸ ਜੀ ਨੇ ਤਿਆਰ ਕਰਵਾਈ ਸੀ। ਸੰਮਤ ਸੋਲਾਂ ਸੌ ਇਕਾਹਠ ਮੁਤਾਬਕ ਸੰਨ ਪੰਦਰਾਂ ਸੌ ਉਣਾਨਵੇਂ ਈਸਵੀ ਨੂੰ ਬਾਉਲੀ ਦਾ ਪੜਾ ਪਾੜ ਪੁੱਟਣਾ ਆਰੰਭ ਕੀਤਾ ਤੇ ਸੋਲਾਂ ਸੌ ਇੱਕੀ ਬਿਕਰਮੀ ਨੂੰ ਬਾਉਲੀ ਬਣ ਕੇ ਤਿਆਰ ਹੋ ਗਈ। ਗੁਰੂ ਜੀ ਮਹਾਰਾਜ ਨੇ ਇਸ ਬਾਉਲੀ ਨੂੰ ਇੱਕ ਤੀਰਥ ਦਾ ਵਰ ਦੇ ਦਿੱਤਾ। ਚੁਰਾਸੀ ਲੱਖ ਜੂਨ ਹੈ। ਚੁਰਾਸੀ ਪੌੜੀਆਂ ਤਿਆਰ ਕਰਵਾਈਆਂ। ਸਾਹਿਬਾਂ ਨੇ ਹੁਕਮ ਦਿੱਤਾ, ਜੋ ਪੁਰਸ਼ ਇਸਤਰੀ ਸ੍ਰੀ ਜਪੁਜੀ ਸਾਹਿਬ ਦੇ ਚੁਰਾਸੀ ਪਾਠ ਕਰੇ ਤੇ ਚੁਰਾਸੀ ਇਸ਼ਨਾਨ ਕਰੇਗਾ, ਉਹ ਉਸ ਦਾ ਜਨਮ ਮਰਨ ਕੱਟਿਆ ਜਾਵੇਗਾ, ਉਹ ਮੁਕਤ ਹੋ ਜਾਵੇਗਾ। ਵਿਧੀ ਇਹ ਰੱਖੀ ਕਿ ਇੱਕ ਪੌੜੀ ਉੱਤੇ ਇੱਕ ਪਾਠ ਕਰਨ ਤੇ ਪਾਠ ਦੇ ਭੋਗ ਜਪੁਜੀ ਸਾਹਿਬ ਦੀ ਪੌੜੀ ਪੜ੍ਹਨ ਪਿੱਛੋਂ ਪੈਣ ਤੇ ਬਾਉਲੀ ਵਿੱਚ ਇਸ਼ਨਾਨ ਕਰਨਾ ਤੇ ਫਿਰ ਦੂਸਰੀ ਪੌੜੀ ਉੱਤੇ ਬੈਠ ਕੇ ਪਾਠ ਕਰਨਾ। ਇਸੇ ਤਰ੍ਹਾਂ ਲਗਾਤਾਰ ਲਾਲੇ ਦੇ ਉਹਨਾਂ ਗਿੱਲੇ ਕੱਪੜਿਆਂ ਨਾਲ ਚੁਰਾਸੀ ਪਾਠ ਕਰਨੇ ਤੇ ਚੁਰਾਸੀ ਇਸ਼ਨਾਨ ਕਰਨੇ। ਬਾਉਲੀ ਦਾ ਜਲ ਬਹੁਤ ਮਿੱਠਾ, ਸੀਤਲ ਤੇ ਨਿਰਮਲ ਹੈ। ਸਦਾ ਅੰਮ੍ਰਿਤ ਸਮਾਨ ਰਹਿੰਦਾ ਹੈ। ਲੱਖਾਂ ਦੀ ਗਿਣਤੀ ਵਿੱਚ ਹੁਣ ਤੱਕ ਸੰਗਤਾਂ ਇਸ਼ਨਾਨ ਕਰਦੀਆਂ ਤੇ ਸਦਾ ਜੀਵਨ ਸੁਧਾਰਦੀਆਂ ਹਨ। ਮੂੰਹੋਂ ਮੰਗੀਆਂ ਮੁਰਾਦਾਂ ਸਤਿਗੁਰੂ ਪੂਰੀਆਂ ਕਰਦੇ ਹਨ। ਇਹ ਜ਼ਰੂਰੀ ਹੈ ਪਾਠ ਤੇ ਇਸ਼ਨਾਨ ਕਰਨ ਵੇਲੇ ਇੱਕ ਚਿੱਤ ਹੋ ਕੇ ਬੈਠਿਆ ਜਾਵੇ ਤੇ ਸਤਿਗੁਰੂ 'ਤੇ ਭਰੋਸਾ ਰੱਖਿਆ ਜਾਵੇ। ਕਲਯੁੱਗ ਵਿੱਚ ਬਾਉਲੀ ਇੱਕ ਵੱਡਾ ਤੀਰਥ ਹੈ। ਅਕਬਰ ਬਾਦਸ਼ਾਹ ਦਾ ਗੋਇੰਦਵਾਲ ਆਉਣਾ। ਹੁਮਾਯੂੰ ਦੇ ਪੁੱਤਰ ਅਕਬਰ ਨੇ ਪੰਦਰਾਂ ਸੌ ਛਪੰਜਾ ਈਸਵੀ ਤੋਂ ਪੰਦਰਾਂ ਸੌ ਛਿਆਨਵੇਂ ਈਸਵੀ ਤੱਕ ਹਿੰਦੁਸਤਾਨ ਵਿੱਚ ਰਾਜ ਕੀਤਾ ਹੈ। ਸੰਨ ਪੰਦਰਾਂ ਸੌ ਚੁਹੱਤਰ ਤੱਕ ਇਹ ਲੜਾਈਆਂ ਲੜਦਾ ਰਿਹਾ, ਕਿਉਂਕਿ ਇਸ ਤੋਂ ਪਹਿਲਾਂ ਭਾਰਤ ਛੋਟੇ-ਛੋਟੇ ਰਾਜਾਂ ਵਿੱਚ ਵੰਡਿਆ ਗਿਆ ਸੀ। ਕੇਂਦਰੀ ਰਾਜਸੀ ਸ਼ਕਤੀ ਕੋਈ ਨਹੀਂ ਸੀ। ਹਜ਼ਾਰਾਂ ਦੀ ਗਿਣਤੀ ਵਿੱਚ ਸੁਤੰਤਰ ਰਾਜ ਸਨ। ਉਹਨਾਂ ਸੁਤੰਤਰ ਰਾਜਾਂ ਨੂੰ ਖਤਮ ਕਰਕੇ ਕੇਂਦਰੀ ਮੁਗਲ ਰਾਜ ਕਾਇਮ ਕਰਨਾ ਸੀ। ਅਕਬਰ ਦਾ ਭਰਾ ਮੁਹੰਮਦ ਹਾਕਮ ਸੀ। ਉਹ ਕਾਬਲ ਵੱਲ ਬਾਦਸ਼ਾਹ ਕਾਬਲ ਵੱਲ ਬਾਦਸ਼ਾਹ ਸੀ। ਉੱਥੋਂ ਉਸ ਨੂੰ ਦੂਸਰਿਆਂ ਨੇ ਕੱਢ ਦਿੱਤਾ। ਸੰਨ ਪੰਦਰਾਂ ਸੌ ਛਿਆਹਠ ਈਸਵੀ ਵਿੱਚ ਉਸ ਨੇ ਸੁਣਿਆ ਕਿ ਬਹੁਤ ਸਾਰੇ ਮੁਸਲਮਾਨ ਨਵਾਬ ਅਕਬਰ ਦੇ ਵਿਰੁੱਧ ਬਗਾਵਤ ਕਰ ਰਹੇ ਹਨ। ਸਭ ਤੋਂ ਵੱਡੀ ਸ਼ਕਤੀ ਵਾਲਾ ਨਵਾਬ ਜੌਨਪੁਰ ਦਾ ਨਵਾਬ ਸੀ।
ਇਹ ਖ਼ਿਆਲ ਕਰਕੇ ਕਿ ਅਕਬਰ ਬਾਗ਼ੀਆਂ ਨੂੰ ਦਬਾਉਣ ਵਿੱਚ ਰੁੱਝਾ ਹੈ, ਹਾਕਮ ਨੇ ਅਕਬਰ ਦੇ ਸੂਬੇ ਪੰਜਾਬ ਉੱਤੇ ਹਮਲਾ ਕਰ ਦਿੱਤਾ। ਜਦੋਂ ਅਕਬਰ ਨੂੰ ਪਤਾ ਲੱਗਾ ਕਿ ਉਹਦਾ ਭਰਾ ਪੰਜਾਬ ਨੂੰ ਮੱਲਣ ਵਾਸਤੇ ਆ ਰਿਹਾ ਹੈ, ਅਕਬਰ ਨੇ ਇੱਕਦਮ ਪੰਜਾਬ ਵੱਲ ਰੁਖ਼ ਕੀਤਾ ਤੇ ਲਾਹੌਰ ਪੁੱਜ ਗਿਆ। ਹਾਕਮ ਡਰਦਾ ਮਾਰਾ ਰਾਹ ਵਿੱਚੋਂ ਹੀ ਪਿੱਛੇ ਮੁੜ ਗਿਆ। ਸੂਬਾ ਲਾਹੌਰ ਦੀ ਰਾਖੀ ਦਾ ਫ਼ੌਜੀ ਪ੍ਰਬੰਧ ਕਰਕੇ ਬਾਦਸ਼ਾਹ ਦਿੱਲੀ ਵੱਲ ਮੁੜਨ ਲੱਗਾ, ਕਿਉਂਕਿ ਪਹਿਲਾਂ ਸੋਚ ਵਿਉਂਤ ਅਨੁਸਾਰ ਉਸ ਨੇ ਮੇਵਾੜ ਰਾਜ ਨੂੰ ਤਬਾਹ ਕਰਨਾ ਸੀ। ਉਸ ਸਮੇਂ ਲਾਹੌਰ ਤੇ ਦਿੱਲੀ ਆਉਣ ਜਾਣ ਵਾਲੇ ਲੋਕ ਗੋਇੰਦਵਾਲ ਦੇ ਪੱਤਣ ਰਾਹੀਂ ਜਾਂਦੇ ਸਨ। ਇਹ ਸ਼ਾਹੀ ਰਾਹ ਸੀ। ਆਪਣੇ ਸੂਬੇ ਦੀ ਹੱਦ ਤੱਕ ਸਤਿਕਾਰ ਕਰਨ ਵਾਸਤੇ ਲਾਹੌਰ ਦਾ ਸੂਬੇਦਾਰ ਜਾਫ਼ਰ ਬੇਗ ਬਾਦਸ਼ਾਹ ਦੇ ਨਾਲ ਸੀ। ਜਦੋਂ ਬਾਦਸ਼ਾਹ ਗੋਇੰਦਵਾਲ ਆਇਆ ਤਾਂ ਜਾਫ਼ਰ ਬੇਗ ਨੇ ਸ੍ਰੀ ਗੁਰੂ ਅਮਰਦਾਸ ਜੀ ਦੀ ਮਹਿਮਾ ਵਰਣਨ ਕੀਤੀ ਤੇ ਇਹ ਵੀ ਦੱਸਿਆ ਕਿ ਗੁਰੂ ਨਾਨਕ ਦੇਵ ਜੀ ਦੀ ਗੱਦੀ ਇਹੋ ਹੈ। ਬਾਦਸ਼ਾਹ ਅਕਬਰ ਨੇ ਅਬੁਲ ਫ਼ਜ਼ਲ ਰਾਹੀਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਮਹਿਮਾ ਬਹੁਤ ਸੁਣੀ ਹੋਈ ਸੀ। ਬਾਦਸ਼ਾਹ ਨੇ ਇੱਛਾ ਕੀਤੀ ਕਿ ਉਹ ਗੁਰੂ ਅਮਰਦਾਸ ਜੀ ਦੇ ਦਰਸ਼ਨ ਕਰਨ ਜਾਵੇ। ਉਸ ਵੇਲੇ ਗੁਰੂ ਜੀ ਦੀ ਧਰਮਸ਼ਾਲਾ ਵਿੱਚ ਖ਼ਬਰ ਦਿੱਤੀ ਗਈ ਕਿ ਬਾਦਸ਼ਾਹ ਸਲਾਮਤ ਦਰਸ਼ਨ ਕਰਨਾ ਚਾਹੁੰਦੇ ਹਨ। ਬਾਬਾ ਬੁੱਢਾ ਜੀ ਦੋ ਸਿੱਖਾਂ ਨੂੰ ਨਾਲ ਲੈ ਕੇ ਬਾਦਸ਼ਾਹ ਨੂੰ ਮਿਲੇ ਤੇ ਗੁਰੂ ਜੀ ਦੇ ਦਰਸ਼ਨ ਕਰਨ ਦੇ ਅਸੂਲ ਸਮਝਾਏ। ਬਾਦਸ਼ਾਹ ਸੰਤ, ਪੀਰ ਤੇ ਗੁਰੂਆਂ ਦਾ ਬਹੁਤ ਸ਼ਰਧਾਲੂ ਤੇ ਪ੍ਰੇਮੀ ਸੀ। ਬਾਦਸ਼ਾਹ ਗੁਰੂ ਜੀ ਦੇ ਲੰਗਰ ਵਿੱਚ ਪਹੁੰਚਿਆ। ਲੰਗਰ ਦਾ ਪ੍ਰਬੰਧ ਦੇਖ ਕੇ ਬਹੁਤ ਖੁਸ਼ ਹੋਇਆ। ਉਸ ਵੇਲੇ ਜਾਤ-ਪਾਤ ਦੇ ਵਿਤਕਰੇ ਤੋਂ ਬਿਨਾਂ ਇਕੱਲਾ ਲੰਗਰ ਹਿੰਦ ਵਿੱਚ ਸੀ। ਬਾਦਸ਼ਾਹ ਨੇ ਜਦੋਂ ਪ੍ਰਸ਼ਾਦਾ ਛਕਿਆ ਤੇ ਨਿਹਾਲ ਹੋ ਗਿਆ। ਗਲੀ-ਗਲੀ ਬਾਦਸ਼ਾਹ ਨੇ ਬਾਬਾ ਬੁੱਢਾ ਜੀ ਨੂੰ ਪੁੱਛਿਆ, "ਪੀਰ ਗੁਰੂ ਜੀ ਬਹੁਤ ਬਿਰਧ ਹਨ, ਉਹ ਹਲਵਾ, ਕੜਾਹ ਪ੍ਰਸ਼ਾਦ ਛਕਦੇ ਹੋਣਗੇ?" ਬਾਬਾ ਬੁੱਢਾ ਜੀ: "ਨਹੀਂ ਬਾਦਸ਼ਾਹ ਸਲਾਮਤ, ਸਤਿਗੁਰੂ ਜੀ ਓਗਰਾ ਛਕਦੇ ਹਨ। ਉਹ ਇੱਕ ਵੇਲੇ ਸਾਰਾ ਸਮਾਂ ਭਗਤੀ ਤੇ ਸਾਧ ਸੰਗਤ ਵਿੱਚ ਬਤੀਤ ਕਰਦੇ ਹਨ।" ਹੈ ਓਗਰਾ? ਬਹੁਤ ਅੱਛੇ ਪੀਰ ਹਨ। ਕੀ ਉਹਨਾਂ ਓਗਰਾ ਮੈਨੂੰ ਵੀ ਨਸੀਬ ਹੋ ਸਕਦਾ ਹੈ? ਬਾਦਸ਼ਾਹ ਅਕਬਰ ਨੇ ਹੈਰਾਨ ਹੋ ਕੇ ਪੁੱਛਿਆ। ਜ਼ਰੂਰ, ਆਪ ਦੇ ਡੇਰੇ ਡੇਰੇ ਤਿਆਰ ਕਰਕੇ ਭੇਜ ਦਿੱਤਾ ਜਾਵੇਗਾ। ਨਹੀਂ, ਜੇ ਹੁਣ ਹੋਵੇ, ਭਾਵੇਂ ਬੁਰਕੀ ਇੱਕ ਹੋਵੇ। ਬਹੁਤ ਅੱਛਾ। ਇਹ ਆਖ ਕੇ ਬਾਬਾ ਬੁੱਢਾ ਜੀ ਗਏ ਤੇ ਓਗਰਾ ਸਤਿਗੁਰੂ ਜੀ ਵਾਸਤੇ ਤਿਆਰ ਕੀਤਾ ਸੀ, ਸਤਿਗੁਰੂ ਜੀ ਕੋਲੋਂ ਆਗਿਆ ਲੈ ਕੇ ਉਸ ਓਗਰੇ ਵਿੱਚੋਂ ਥੋੜ੍ਹਾ ਜਿਹਾ ਲੈ ਆਏ। ਬਾਦਸ਼ਾਹ ਟੋਡਰ ਮੱਲ ਅਬੁਲ ਫ਼ਜ਼ਲ ਦੀਆਂ ਥਾਲੀਆਂ ਵਿੱਚ ਥੋੜ੍ਹਾ-ਥੋੜ੍ਹਾ ਰੱਖ ਦਿੱਤਾ। ਬਾਦਸ਼ਾਹ ਨੇ ਜਿਉਂ ਹੀ ਓਗਰੇ ਦੀ ਬੁਰਕੀ ਮੂੰਹ ਪਾਈ ਤਾਂ ਉਸ ਦਾ ਨਿਰਾਲਾ ਹੀ ਸਵਾਦ ਆਇਆ। ਦੂਸਰੀ ਪਾਈ ਤਾਂ ਮਿੱਠੇ ਅੰਮ੍ਰਿਤ ਦੇ ਘੁੱਟ ਸਨ। ਜਿੰਨੀਆਂ ਬੁਰਕੀਆਂ ਪਾਈਆਂ, ਓਨੇ ਹੀ ਵੱਖਰੇ-ਵੱਖਰੇ ਸਵਾਦ ਸਨ। ਉਸ ਨੂੰ ਇੰਝ ਹੀ ਅਨੁਭਵ ਹੋਇਆ ਕਿ ਐਸਾ ਭੋਜਨ ਉਸ ਨੇ ਬਾਦਸ਼ਾਹੀ ਲੰਗਰ ਵਿੱਚੋਂ ਵੀ ਨਹੀਂ ਖਾਧਾ। ਪ੍ਰਸ਼ਾਦਾ ਛਕ ਕੇ ਬਾਦਸ਼ਾਹ ਆਪਣੇ ਡੇਰੇ ਨੂੰ ਚਲਿਆ ਗਿਆ। ਤੀਸਰੇ ਪਹਿਰ ਦੇ ਦੀਵਾਨ ਵਿੱਚ ਗੁਰੂ ਮਹਾਰਾਜ ਦੇ ਖੁੱਲ੍ਹੇ ਦਰਸ਼ਨ ਹੋਏ। ਤੀਸਰੇ ਪਹਿਰ ਦੇ ਦਰਸ਼ਨ ਕਰਨ ਆਉਣ ਤੋਂ ਪਹਿਲਾਂ ਬਾਦਸ਼ਾਹ ਸਲਾਮਤ ਨੇ ਗੁਰੂ ਜੀ ਦੇ ਲੰਗਰ ਵਾਸਤੇ ਝਬਾਲ ਦੇ ਪਰਗਾਣੇ ਦੇ ਬਾਰਾਂ ਪਿੰਡਾਂ ਦੀ ਜਗੀਰ ਦੇਣ ਦਾ ਪਟਾ ਲਿਖਵਾਇਆ। ਪਟਾ ਤਿਆਰ ਹੋ ਗਿਆ। ਬਾਦਸ਼ਾਹ ਨੇ ਆਪਣੀ ਮੋਹਰ ਲਾ ਦਿੱਤੀ ਤੇ ਉਸ ਨੂੰ ਹੱਥ ਵਿੱਚ ਫੜ ਕੇ ਗੁਰੂ ਜੀ ਦੇ ਦਰਸ਼ਨਾਂ ਵਾਸਤੇ ਆਪਣੇ ਤੰਬੂ ਵਿੱਚੋਂ ਤੁਰਿਆ। ਤੀਸਰੇ ਪਹਿਰ ਰੋਜ਼ ਗੁਰੂ ਜੀ ਦਾ ਦੀਵਾਨ ਲਾਇਆ ਕਰਦੇ ਸਨ। ਉਸ ਦੀਵਾਨ ਵਿੱਚ ਕਥਾ ਤੇ ਧਰਮ ਉਪਦੇਸ਼ ਹੁੰਦਾ ਸੀ। ਗੁਰੂ ਜੀ ਸਿੰਘਾਸਨ ਉੱਤੇ ਬਿਰਾਜਮਾਨ ਸਨ। ਅੱਗੇ ਸੁੰਦਰ ਗਲੀਚੇ ਵਿਛਾਏ ਹੋਏ ਸੀ। ਗਲੀਚਿਆਂ ਤੇ ਦਰੀਆਂ ਉੱਤੇ ਸਿੱਖ ਬੈਠੇ ਸਨ। ਬਾਦਸ਼ਾਹ ਆਇਆ। ਗੁਰੂ ਜੀ ਅੱਗੇ ਸਿਰ ਨਿਵਾ ਕੇ ਗੁਰੂ ਜੀ ਦੇ ਨੇੜੇ ਸਿੰਘਾਸਨ ਲਾਗੇ ਹੇਠਲੇ ਗਲੀਚੇ ਉੱਤੇ ਬੈਠ ਗਿਆ। ਬੈਠਦੇ ਸਾਰ ਬਾਦਸ਼ਾਹ ਨੇ ਗੁਰੂ ਜੀ ਅੱਗੇ ਬਾਰਾਂ ਪਿੰਡਾਂ ਦਾ ਪਟਾ ਰੱਖਿਆ ਤੇ ਆਖਿਆ, ਮੈਂ ਆਪ ਦੇ ਚਲਾਏ ਲੰਗਰ ਨੂੰ ਦੇਖ ਕੇ ਖੁਸ਼ ਹਾਂ। ਗਰੀਬਾਂ ਨੂੰ ਰੋਟੀ ਦਿੰਦੇ ਹੋ, ਸਾਰੇ ਖੁਦਾ ਦੇ ਬੰਦਿਆਂ ਨੂੰ ਖੁਦਾ ਦੀ ਰੂਹ ਸਮਝਦੇ ਹੋ। ਇਸ ਲੰਗਰ ਦੇ ਚਲਾਉਣ ਵਾਸਤੇ ਮੈਂ ਬਾਰਾਂ ਪਿੰਡਾਂ ਦੀ ਜਗੀਰ ਦਿੰਦਾ ਹਾਂ। ਦਇਆ ਦੇ ਸਾਗਰ ਅੰਤਰਜਾਮੀ ਸੱਚੇ ਪਾਤਸ਼ਾਹ ਸਤਿਗੁਰੂ ਜੀ ਨੇ ਫਰਮਾਇਆ, ਬਾਦਸ਼ਾਹ, ਤੁਸਾਂ ਦਾ ਇਹ ਉਪਰਾਲਾ ਚੰਗਾ ਹੈ, ਪਰ ਇਹ ਲੰਗਰ ਮੇਰਾ ਨਹੀਂ, ਕਰਤਾਰ ਦਾ ਹੈ। ਕਰਤਾਰ ਇਸ ਨੂੰ ਚਲਾਉਂਦਾ ਹੈ। ਇਹ ਜਗੀਰ ਨਹੀਂ ਪ੍ਰਵਾਨ ਕੀਤੀ ਜਾਂਦੀ। ਜਿੰਨਾ ਚਿਰ ਕਰਤਾਰ ਨੂੰ ਮਨਜ਼ੂਰ ਹੈ, ਇਹ ਲੰਗਰ ਚੱਲਦਾ ਰਹੇਗਾ। ਇੱਥੇ ਪ੍ਰੇਮ ਭਗਤੀ ਅਤੇ ਸਿਮਰਨ ਦੀ ਲੋੜ ਹੈ। ਬਾਦਸ਼ਾਹ, ਕਰਤਾਰ ਦਾ ਕੀ ਮਤਲਬ? ਗੁਰੂ ਜੀ, ਕਰਤਾਰ ਦਾ ਮਤਲਬ ਖੁਦਾ ਅੱਲਾਹ ਤਾਲਾ। ਬਾਦਸ਼ਾਹ, ਫੇਰ ਤਾਂ ਮੇਰੇ ਨਸੀਬ ਚੰਗੇ ਜੋ ਜਗੀਰ ਖੁਦਾ ਦੇ ਘਰ ਨੂੰ ਕਬੂਲ ਹੋਵੇ। ਇੱਥੋਂ ਸਮਾਪਤ ਕਰਦੇ ਹਾਂ, ਕੱਲ੍ਹ ਨੂੰ ਸ਼ੁਰੂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।